ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਤੋਂ ਭਾਵਨਾ ਦੇ ਨਾਲ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਮੁਬਾਰਕ ਦਰਸ਼ਨ ਕੀਤੇ ਹਨ। ਸ਼ਰਧਾ ਸਤਿਕਾਰ ਸਹਿਤ ਬਾਣੀ ਪੜ੍ਹੀ ਹੈ, ਸੁਣੀ ਹੈ। ਉਪਰੰਤ ਆਪਾਂ ਜੀਵਨ ਦੇ ਭਲੇ ਵਾਸਤੇ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਦੇ ਨਾਲ ਜੁੜੀਦਾ ਹੈ ਤੇ ਆਨੰਦ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਕਰ ਰਹੇ ਹਾਂ। ਚੌਥੀ ਪੌੜੀ ਦਾ ਪਾਠ ਆਪਾਂ ਨੇ ਸ਼ਰਵਣ ਕੀਤਾ ਹੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਨੇ ਇਸ ਪੌੜੀ ਦੇ ਵਿੱਚ ਪਰਮਾਤਮਾ ਦੇ ਨਾਮ ਦੇ ਆਸਰੇ ਦੀ ਗੱਲ ਕੀਤੀ ਹੈ। ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਆਪਾਂ ਪੜ੍ਹੀਦਾ ਹੈ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ।
ਜਿਹ ਸਿਮਰਤ ਗਨਕਾ ਸੀਦਰੀ ਤਾਕੋ ਜਸ ਉਰ ਧਾਰੋ। ਸਾਹਿਬ ਕਹਿਣ ਲੱਗੇ ਕਿ ਮੇਰੇ ਮਨਾ, ਉਸ ਪਰਮਾਤਮਾ ਦੀ ਸ਼ਰਨ ਗ੍ਰਹਿਣ ਕਰ ਜਿਸ ਦਾ ਨਾਮ ਜਪ ਕੇ ਗਣਕਾ ਵਰਗੀ ਪਾਪਣ ਜਿਹੜੀ ਹੈ ਉਹ ਤਰ ਗਈ, ਧਰੂ ਨੂੰ ਅਟਲ ਪਦਵੀ ਮਿਲ ਗਈ। ਹਾਥੀ ਜਿਹੜਾ ਸਾਧ ਸੰਗਤ ਜੀ ਕਹਿ ਲੋ ਉਸ ਤੰਦੂਏ ਦੀਆਂ ਤਾਰਾਂ ਤੋਂ ਛੁੱਟ ਗਿਆ। ਅਜਾਮਲ ਜਿਹੜਾ ਹੈ ਇੱਕ ਨਿਮਖ ਦੇ ਵਿੱਚ ਉਸ ਦਾ ਨਿਸਤਾਰਾ ਹੋ ਗਿਆ। ਹੇ ਮਨਾ, ਉਸ ਪ੍ਰਮਾਤਮਾ ਦੀ ਸ਼ਰਨ ਗ੍ਰਹਿਣ ਕਰ, ਕਿਉਂਕਿ ਨਾਮ ਦਾ ਸਵਾਦ, ਨਾਮ ਦੀ ਮਹਿਮਾ ਨੂੰ ਉਦੋਂ ਜਾਣਾਂਗੇ ਜਦੋਂ ਆਪਾਂ ਪੂਰਨ ਤੌਰ ਦੇ ਉੱਤੇ ਸਮਰਪਿਤ ਹੋ ਕੇ ਉਸ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਸਾਧ ਸੰਗਤ ਜੀ ਆਪਾਂ ਇੱਕਮਿਕ ਹੋ ਜਾਵਾਂਗੇ। ਜਿਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਹਿਣ ਲੱਗੇ ਕਿ ਪ੍ਰਮਾਤਮਾ ਵਾਹਿਗੁਰੂ ਜੀ ਮੇਰੇ ਅੰਦਰ ਨਾਮ ਦੀ ਐਸੀ ਭੁੱਖ ਪੈਦਾ ਕਰ ਦੇ, ਕਿਉਂਕਿ ਸੰਸਾਰ ਦੇ ਵਿੱਚ ਦੋ ਤਰ੍ਹਾਂ ਦੀ ਭੁੱਖ ਹੈ। ਇੱਕ ਭੁੱਖ ਹੈ ਪਦਾਰਥਾਂ ਦੀ, ਪਦਾਰਥਾਂ ਦੀ ਭੁੱਖ ਦੀ ਖਾਤਰ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਕਹਿਣ ਲੱਗੇ ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਜਿਸ ਧਨ ਦੀ ਪ੍ਰਾਪਤੀ ਵਾਸਤੇ ਬੰਦੇ ਨੇ ਚਾਰੇ ਦਿਸ਼ਾਵਾਂ ਨੂੰ ਸਾਧ ਸੰਗਤ ਜੀ ਦੌੜਦਾ ਹੈ, ਭਾਵ ਕਿ ਭਟਕਦਾ ਹੈ ਵੀ ਮੈਨੂੰ ਇੱਧਰੋਂ ਵੀ ਸਾਧ ਸੰਗਤ ਜੀ ਪ੍ਰਾਪਤੀ ਹੋ ਜੇ, ਇੱਧਰੋਂ ਵੀ ਪ੍ਰਾਪਤੀ ਹੋ ਜੇ। ਪਰ ਸਾਹਿਬ ਕਹਿਣ ਲੱਗੇ ਜੇ ਤੂੰ ਗੁਰੂ ਦੀ ਗੱਲ ਮੰਨੀ ਹੁੰਦੀ, ਜੇ ਕਿਤੇ ਗੁਰੂ ਸਾਹਿਬ ਦੇ ਇਸ ਬੋਲ ਨੂੰ ਕਹਿਣ ਲੱਗੇ ਧਿਆਨ ਨਾਲ ਸੁਣਿਆ ਹੁੰਦਾ, ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ। ਕਹਿਣ ਲੱਗੇ ਉਸ ਧਨ ਦੀ ਪ੍ਰਾਪਤੀ ਤੈਨੂੰ ਹਰੀ ਵਾਹਿਗੁਰੂ ਦੀ ਸੇਵਾ ਦੇ ਵਿੱਚੋਂ ਪ੍ਰਾਪਤੀ ਹੋ ਸਕਦੀ ਸੀ। ਤੋ ਇਸ ਤਰ੍ਹਾਂ ਸਾਧ ਸੰਗਤ ਜੀ ਬੰਦਾ ਪਦਾਰਥਾਂ ਦੀ ਭੁੱਖ ਦੇ ਵਿੱਚ ਦੌੜਿਆ ਫਿਰਦਾ ਹੈ, ਜਿਹਨੂੰ ਸਾਹਿਬ ਨੇ ਕਿਹਾ ਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਪ੍ਰਮਾਤਮਾ ਦੇ ਨਾਲੋਂ ਲਿਵ ਟੁੱਟ ਗਈ ਜੀ ਤੇ ਬੰਦਾ ਸਾਧ ਸੰਗਤ ਜੀ ਪਦਾਰਥਾਂ ਦੀ ਹੋੜ ਦੇ ਵਿੱਚ ਲੱਗਾ ਰਿਹਾ। ਉਹਨੇ ਪਦਾਰਥਾਂ ਦੀ ਸਾਧ ਸੰਗਤ ਜੀ ਮੰਗ ਅੰਦਰ ਇੰਨੀ ਵੱਧ ਗਈ। ਪਾਤਸ਼ਾਹ ਜੀ ਕਹਿੰਦੇ ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ। ਮਨ ਸਾਧ ਸੰਗਤ ਜੀ ਲੱਖਾਂ ਕਰੋੜਾਂ ਪ੍ਰਾਪਤ ਕਰਕੇ ਵੀ ਨਹੀਂ ਠਹਿਰਦਾ।
ਸਾਖੀ ਆਪਾਂ ਕਈ ਵਾਰੀ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੀਵਨ ਦੇ ਵਿੱਚੋਂ ਕਾਰੂਨ ਦੀ ਪੜ੍ਹੀਦਾ ਹੈ ਤੇ ਉਹਦੇ ਵਿੱਚ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਨ ਉਸ ਕਾਰੂਨ ਨੂੰ ਦਿੱਤੀ, ਕਹਿਣ ਲੱਗੇ ਕਿ ਕਾਰੂਨ ਵੇਖ, ਤੂੰ ਕਿੰਨਾ ਲੋਕਾਂ ਦੇ ਉੱਤੇ ਜ਼ੁਲਮ ਕੀਤਾ ਤੇ ਸਾਰਿਆਂ ਤੋਂ ਖੋਹ ਕੇ ਆਪਣੇ ਭੰਡਾਰੇ ਤੇ ਭਰ ਲਏ, ਪਰ ਕਦੀ ਇਹਨਾਂ ਪਦਾਰਥਾਂ ਨੇ ਤੇ ਇਹਨਾਂ ਪਦਾਰਥਾਂ ਦੇ ਨਾਲ ਤੇਰੇ ਮਨ ਨੂੰ ਸ਼ਾਂਤੀ ਨਹੀਂ ਆਈ। ਹਾਲੇ ਵੀ ਤੇਰਾ ਮਨ ਤ੍ਰਿਸ਼ਨਾ ਦੀ ਭੱਠੀ ਦੇ ਵਿੱਚ ਉਵੇਂ ਤਪਦਾ ਪਿਆ ਹੈ। ਜੇ ਤੂੰ ਕਿਤੇ ਇੰਨਾ ਸ਼ੌਂਕ ਦੇ ਨਾਲ ਪ੍ਰਮਾਤਮਾ ਦਾ ਨਾਮ ਧਨ ਇਕੱਠਾ ਕੀਤਾ ਹੁੰਦਾ ਨਾ, ਜੇ ਉਸ ਨਾਮ ਨੂੰ ਆਪਣਾ ਆਸਰਾ ਬਣਾਇਆ ਹੁੰਦਾ, ਸੱਚ ਜਾਣੀ ਤੇਰੇ ਅੰਦਰ ਦੀਆਂ ਸਾਰੀਆਂ ਭੁੱਖਾਂ ਉਸ ਪ੍ਰਮਾਤਮਾ ਨੇ ਪੂਰੀਆਂ ਕਰ ਦੇਣੀਆਂ ਸੀ। ਪਦਾਰਥਾਂ ਦੇ ਨਾਲ ਨਹੀਂ ਰੱਜਿਆ। ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਹੈ ਮਾਰੂ ਰਾਗ ਦੀ ਵਾਰ ਦੇ ਅੰਦਰ, ਕਹਿਣ ਲੱਗੇ ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹਿ ਨਾ ਭੁੱਖ, ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕਿਸਕ। ਸਾਹਿਬ ਕਹਿਣ ਲੱਗੇ ਕਿ ਵੇਖੋ ਮਾਰੂ ਮੀਂਹ ਨਾ ਤ੍ਰਿਪਤਿਆ, ਕਹਿਣ ਲੱਗੇ ਮਾਰੂ ਥਲ ਦਾ ਰੇਤਾ ਕਦੀ ਸਾਧ ਸੰਗਤ ਜੀ ਜਿੰਨੀ ਮਰਜ਼ੀ ਬਰਸਾਤ ਪੈ ਜਾਵੇ, ਪਰ ਮਾਰੂ ਥਲ ਨੇ ਅੱਜ ਤਾਈਂ ਇਹ ਨਹੀਂ ਕਿ ਬੱਦਲ ਨੂੰ ਕਿਹਾ ਵੀ ਤੂੰ ਨਾ ਵਰਸ, ਮੈਂ ਰੱਜ ਗਿਆ ਹਾਂ। ਜਿੰਨਾ ਪਾਣੀ ਪਾਈ ਜਾਈਏ ਓਨਾ ਸਮੇਟੀ ਜਾਂਦਾ, ਜਿੰਨਾ ਪਾਣੀ ਪਾਈ ਜਾਈਏ ਓਨਾ ਸਮੇਟੀ ਜਾਂਦਾ। ਤੇ ਅਗਲੇਰਾ ਬਚਨ ਕੀਤਾ ਅੱਗੀ ਲਹਿ ਨਾ ਭੁੱਖ। ਅੱਗ ਦੇ ਵਿੱਚ ਸਾਧ ਸੰਗਤ ਜੀ ਕਰੋੜਾਂ ਮਣ ਤੁਸੀਂ ਲੱਕੜਾਂ ਸੱਟ ਦਿਓ, ਅੱਗ ਨੇ ਕਦੀ ਇਹ ਆਵਾਜ਼ ਨਹੀਂ ਦੇਣੀ ਵੀ ਮੈਂ ਰੱਜ ਗਈ ਹਾਂ, ਤੁਸੀਂ ਹੁਣ ਲੱਕੜਾਂ ਨਾ ਸੱਟੋ। ਤੇ ਮਹਾਰਾਜ ਕਹਿਣ ਲੱਗੇ ਵੀ ਇਸੇ ਤਰ੍ਹਾਂ ਰਾਜਾ ਰਾਜ ਨਾ ਤ੍ਰਿਪਤਿਆ, ਰਾਜ ਗੱਦੀ ਦੇ ਉੱਤੇ ਬੈਠਾ ਹੋਇਆ ਰਾਜਾ ਭਾਵੇਂ ਸਾਧ ਸੰਗਤ ਜੀ ਮੂੰਹੋਂ ਦੰਦ ਡਿੱਗ ਜਾਣ, ਅੱਖਾਂ ਰਹਿ ਜਾਣ, ਕੰਨ ਰਹਿ ਜਾਣ, ਤੁਰਨੋਂ ਵੀ ਰਹਿ ਜਾਏ, ਇੱਥੋਂ ਤੱਕ ਕਿ ਅਖੀਰਲੇ ਸਵਾਸ ਤੱਕ ਵੀ ਉਹ ਆਪਣਾ ਜਾਨ ਸ਼ੀਨ ਕਦੇ ਥਾਪਦਾ ਨਹੀਂ। ਉਹਨੂੰ ਇਹ ਹੁੰਦਾ ਵੀ ਕੋਈ ਨਹੀਂ, ਅੱਜ ਜਾਂ ਕੱਲ੍ਹ ਨੂੰ ਮੈਂ ਫਿਰ ਉਸੇ ਤਰ੍ਹਾਂ ਤਕੜਾ ਹੋ ਕੇ ਤੇ ਰਾਜ ਗੱਦੀ ਦੇ ਉੱਤੇ ਵਾਪਸ ਬਹਿ ਕੇ ਤੇ ਹੁਕਮ ਕਰਾਂਗਾ। ਪਰ ਉਹਦੇ ਮਨ ਦੀ ਸੱਧਰ ਪੂਰੀ ਨਹੀਂ ਹੁੰਦੀ। ਉਹ ਇਸੇ ਸਾਧ ਸੰਗਤ ਜੀ ਚਾਉ ਦੇ ਵਿੱਚ ਮਰ ਜਾਂਦਾ ਹੈ। ਸਾਇਰ ਭਰੇ ਕਿਸ, ਕਹਿਣ ਲੱਗੇ ਜਿਵੇਂ ਬੇਅੰਤ ਨਦੀਆਂ ਜਿਹੜੀਆਂ ਸਮੁੰਦਰ ਦੇ ਵਿੱਚ ਪੈ ਰਹੀਆਂ ਨੇ, ਪਰ ਸਾਧ ਸੰਗਤ ਜੀ ਸਮੁੰਦਰ ਕਦੀ ਇਹ ਨਹੀਂ ਕਹਿੰਦਾ ਵੀ ਨਾ ਮੇਰੇ ਵਿੱਚ ਹੋਰ ਆ ਕੇ ਪਾਣੀ ਤੁਸੀਂ ਨਾ ਸੱਟੋ, ਮੈਂ ਰੱਜ ਗਿਆ, ਮੈਂ ਭਰਪੂਰ ਹਾਂ। ਨਹੀਂ, ਜਿੰਨਾ ਮਰਜ਼ੀ ਪਾਣੀ ਪਾਈ ਜਾਈ ਸਮੁੰਦਰ ਸਮੇਟੀ ਜਾਂਦਾ ਹੈ।
ਇਸੇ ਤਰ੍ਹਾਂ ਮਹਾਰਾਜ ਕਹਿਣ ਲੱਗੇ ਵੀ ਨਾਨਕ ਸੱਚੇ ਨਾਮ ਬਿਨ ਕੇਤੀ ਪੁੱਛਾ ਪੁੱਛ। ਮਹਾਰਾਜ ਕਹਿਣ ਲੱਗੇ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਨਾ ਜੀ, ਇਹੀ ਹਾਲਾਤ ਬੰਦੇ ਦੇ ਨੇ ਕਿ ਜਿੰਨਾ ਕੁਝ ਮਰਜ਼ੀ ਮਿਲਿਆ ਜਾਏ, ਪਰ ਇਸ ਸਾਧ ਸੰਗਤ ਜੀ ਬੰਦੇ ਨੂੰ ਕਦੀ ਰੱਜ ਨਹੀਂ ਆਉਂਦਾ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਮਹਾਰਾਜ ਕਹਿਣ ਲੱਗੇ ਬਿਨਾਂ ਸੰਤੋਖ ਤੋਂ ਬੰਦੇ ਦਾ ਮਨ ਕਦੀ ਰੱਜ ਨਹੀਂ ਸਕਦਾ। ਇਹ ਸੁਪਨੇ ਦੇ ਸਾਧ ਸੰਗਤ ਜੀ ਪਦਾਰਥਾਂ ਨੂੰ ਜੋੜਨ ਦੇ ਉੱਤੇ ਇਹਨੇ ਸਾਧ ਸੰਗਤ ਜੀ ਦਿਨ ਰਾਤ ਇੱਕ ਕੀਤਾ ਹੋਇਆ, ਪਰ ਅੰਤ ਨੂੰ ਸਾਧ ਸੰਗਤ ਜੀ ਸਾਰਾ ਕੁਝ ਇੱਥੇ ਧਰਿਆ ਧਰਾਇਆ ਰਹਿ ਜਾਣਾ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਸੱਜਣਾ, ਜੇ ਕਿਤੇ ਤੂੰ ਨਾਮ ਦਾ ਆਸਰਾ ਲਿਆ ਹੁੰਦਾ ਤੇ ਇਹ ਪਦਾਰਥਾਂ ਦੀ ਭੁੱਖ ਜਿਹੜੀ ਤੇਰੀ ਖਤਮ ਹੋ ਜਾਣੀ ਸੀ, ਫਿਰ ਤੈਨੂੰ ਕਿਹੜੀ ਭੁੱਖ ਲੱਗਣੀ ਸੀ? ਮਹਾਰਾਜ ਕਹਿਣ ਲੱਗੇ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੂਖ। ਮਹਾਰਾਜ ਕਹਿਣ ਲੱਗੇ ਜਿਸ ਦਿਨ ਸੱਚੇ ਨਾਮ ਦੀ ਅੰਦਰ ਭੁੱਖ ਪੈਦਾ ਹੋ ਗਈ ਤੇ ਮਹਾਰਾਜ ਕਹਿਣ ਲੱਗੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਣਾ ਸੀ। ਇਸ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਵੀ ਸਾਨੂੰ ਅੱਜ ਇਸ ਪੌੜੀ ਦੇ ਅੰਦਰ ਸਮਝਾ ਰਹੇ ਨੇ। ਕਹਿਣ ਲੱਗੇ ਸਾਚਾ ਨਾਮ ਮੇਰਾ ਆਧਾਰੋ। ਸਾਚਾ ਜਿਹੜਾ ਕਦੀ ਨਾਸ਼ ਹੋਣ ਵਾਲਾ ਨਹੀਂ ਹੈ, ਜਿਹਨੂੰ ਕੋਈ ਕੱਟ ਨਹੀਂ ਸਕਦਾ, ਕੋਈ ਵੱਢ ਨਹੀਂ ਸਕਦਾ, ਕੋਈ ਨੀਵਾਂ ਨਹੀਂ ਕਰ ਸਕਦਾ, ਕੋਈ ਉੱਚਾ ਨਹੀਂ ਕਰ ਸਕਦਾ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਐਸਾ ਉਸ ਵਾਹਿਗੁਰੂ ਜੀ ਦਾ ਨਾਮ ਹੈ। ਮਹਾਰਾਜ ਕਹਿਣ ਲੱਗੇ ਉਹਦਾ ਨਾਮ ਮੇਰਾ ਆਧਾਰੋ। ਆਧਾਰੋ ਨਾਮ ਹੈ ਜੀ ਆਸਰੇ ਦਾ, ਪ੍ਰਮਾਤਮਾ ਦਾ ਨਾਮ ਹੀ ਮੇਰਾ ਆਸਰਾ ਹੈ, ਕਿਉਂਕਿ ਉਸ ਨਾਮ ਨੇ ਸਾਧ ਸੰਗਤ ਜੀ ਸਾਰੀ ਦੁਨੀਆ ਨੂੰ ਆਸਰਾ ਦਿੱਤਾ ਹੋਇਆ ਹੈ। ਉਸ ਨਾਮ ਦੇ ਵਿੱਚੋਂ ਹੀ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ, ਜਿਹਨੂੰ ਕਿਸੇ ਨੇ ਸਾਧ ਸੰਗਤ ਜੀ ਬਿਗ ਬੈਂਗ ਦਾ ਨਾਮ ਦੇ ਦਿੱਤਾ, ਕਿਸੇ ਨੇ ਉਸ ਸ਼ਬਦ ਨੂੰ ਕੁੰਨ ਕਹਿ ਦਿੱਤਾ, ਕਿਸੇ ਨੇ ਓਮ ਕਹਿ ਦਿੱਤਾ। ਪਰ ਪਾਤਸ਼ਾਹ ਜੀ ਕਹਿੰਦੇ ਜੋ ਵੀ ਹੋਇਆ ਹੋਇਆ ਸ਼ਬਦ ਦੇ ਵਿੱਚੋਂ ਹੀ ਹੈ। ਕੀਤਾ ਪਸਾਓ ਏਕੋ ਕੁਆਓ, ਤਿਸਤੇ ਹੋਏ ਲੱਖ ਦਰਿਆਓ। ਕਹਿਣ ਲੱਗੇ ਜਿਸ ਨਾਮ ਦੇ ਵਿੱਚੋਂ ਇਹ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ, ਜਿਸ ਨਾਮ ਦੇ ਸਦਕਾ ਇਹ ਖੰਡ ਔਰ ਬ੍ਰਹਮੰਡ ਟਿਕੇ ਹੋਏ ਨੇ, ਜਿਸ ਨਾਮ ਦੀ ਸੱਤਾ ਦੇ ਕਰਕੇ ਸਾਰੇ ਜੀ ਜੰਤ ਤੁਰੇ ਫਿਰਦੇ ਨੇ, ਹੱਸਦੇ ਖੇਡਦੇ ਨੇ ਤੇ ਸਾਧ ਸੰਗਤ ਜੀ ਆਪਣੇ ਕਾਰ ਵਿਹਾਰ ਕਰਦੇ ਨੇ, ਇਹ ਵੀ ਸਾਰਾ ਕੁਝ ਨਾਮ ਦਾ ਹੀ ਆਸਰਾ ਹੈ, ਉਹਦਾ ਹੁਕਮ ਵਰਤ ਰਿਹਾ ਜੀ ਨਾਮੀ ਦਾ। ਤੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਜਿਸ ਨਾਮ ਨੇ ਕੁੱਲ ਕਾਇਨਾਤ ਨੂੰ, ਕੁੱਲ ਬ੍ਰਹਮੰਡ ਨੂੰ ਆਸਰਾ ਦਿੱਤਾ ਹੋਇਆ ਹੈ, ਉਹ ਵਾਹਿਗੁਰੂ ਜੀ ਦਾ ਨਾਮ ਹੀ ਮੇਰਾ ਆਸਰਾ ਹੈ। ਸਾਚ ਨਾਮ ਆਧਾਰ ਮੇਰਾ।
ਜਿਨ ਭੁੱਖਾਂ ਸਭ ਗਵਾਈਆਂ। ਕਹਿਣ ਲੱਗੇ ਉਹ ਸੱਚੇ ਨਾਮ ਦਾ ਜਦੋਂ ਦਾ ਮੈਨੂੰ ਆਸਰਾ ਮਿਲਿਆ ਹੈ, ਉਸ ਵਾਹਿਗੁਰੂ ਦਾ ਜਦੋਂ ਆਸਰਾ ਮਿਲਿਆ, ਕਹਿਣ ਲੱਗੇ ਮਨ ਦੀਆਂ ਸਾਰੀਆਂ ਭੁੱਖਾਂ ਜਿਹੜੀਆਂ ਨੇ ਉਹ ਦੂਰ ਹੋ ਗਈਆਂ। ਹੁਣ ਕੀ ਹੋਇਆ ਜੀ? ਕਹਿੰਦੇ ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਮਹਾਰਾਜ ਕਹਿਣ ਲੱਗੇ ਅਸੀਂ ਹੁਣ ਮਨ ਕਰਕੇ ਤਨ ਕਰਕੇ ਰੱਜ ਗਏ ਹਾਂ, ਇਹ ਸੱਚੇ ਨਾਮ ਦਾ ਜਦੋਂ ਭੋਜਨ ਛਕਿਆ ਹੈ। ਇਸੇ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਕਿਹਾ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਮਹਾਰਾਜ ਕਹਿਣ ਲੱਗੇ ਨਾਮ ਰੂਪੀ ਇਹ ਪਦਾਰਥ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੂਪੀ ਥਾਲ ਦੇ ਵਿੱਚ ਪਰੋਸਿਆ ਹੈ। ਜੇ ਕੋ ਖਾਵੈ, ਜਿਹੜਾ ਵੀ ਕੋਈ ਪ੍ਰਾਣੀ ਮਾਤਰ ਇਸ ਨਾਮ ਨੂੰ ਖਾਏਗਾ, ਭਾਵ ਕਿ ਜਪੇਗਾ। ਜੇ ਕੋ ਖਾਵੈ, ਜੇ ਕੋ ਭੁੰਚੈ, ਭੁੰਚੈ ਤੋਂ ਭਾਵ ਹੈ ਕਿ ਜਿਹੜਾ ਨਾਮ ਜਪ ਕੇ ਮਨ ਦੇ ਵਿੱਚ ਨਿਮਰਤਾ ਰੱਖੇਗਾ, ਆਪਣੇ ਮਨ ਨੂੰ ਸਾਧ ਸੰਗਤ ਜੀ ਨੀਵਾਂ ਕਰਕੇ ਉਹ ਸਭਨ ਕੀ ਰੇਣੁਕਾ ਦੇ ਆਧਾਰ ਦੇ ਉੱਤੇ ਚੱਲੇਗਾ, ਤਿਸ ਕਾ ਹੋਏ ਉਧਾਰੋ। ਮਹਾਰਾਜ ਕਹਿਣ ਲੱਗੇ ਨਾਮ ਦਾ ਉਧਾਰ ਕਰੇਗਾ। ਇਹ ਵਸਤ ਤਜੀ ਨ ਜਾਈ। ਮਹਾਰਾਜ ਕਹਿਣ ਲੱਗੇ ਜਿਵੇਂ ਆਪਾਂ ਪ੍ਰਸ਼ਾਦਾ ਨਹੀਂ ਛੱਡ ਸਕਦੇ, ਜਿਵੇਂ ਆਪਾਂ ਪਾਣੀ ਸਾਡੇ ਜੀਵਨ ਦਾ ਆਧਾਰ ਹੈ ਉਹ ਨਹੀਂ ਛੱਡ ਸਕਦੇ, ਇਸੇ ਤਰ੍ਹਾਂ ਨਾਮ ਵੀ ਸਾਡੀ ਜ਼ਿੰਦਗੀ ਦਾ ਆਸਰਾ ਹੈ। ਤੇ ਮਹਾਰਾਜ ਕਹਿਣ ਲੱਗੇ ਇਹ ਵੀ ਕਦੀ ਛੱਡਣਾ ਨਹੀਂ ਚਾਹੀਦਾ। ਹਾਂ, ਜਿੰਨਾ ਹੋ ਸਕੇ ਦਿਨ ਰਾਤੀ ਆਰਾਧੋ ਪਿਆਰੇ, ਨਿਮਖ ਨਾ ਕੀਜੈ ਢੀਲਾ। ਮਹਾਰਾਜ ਕਹਿਣ ਲੱਗੇ ਪਿਆਰਿਆ ਦਿਨ ਰਾਤ ਜਪ, ਜ਼ਿੰਦਗੀ ਦੇ ਵਿੱਚ ਕਦੀ ਨਾਮ ਜਪਣ ਲੱਗਿਆਂ ਢਿਲਾਈ ਨਾ ਕਰੀਂ, ਕਿਉਂਕਿ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਬਚਨ ਹੈ, ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੁ ਆਵੈ ਕੇ ਨਾ ਆਵੈ ਰਾਮ। ਕਿਉਂਕਿ ਸਾਧ ਸੰਗਤ ਜੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਕਿਹੜੇ ਸਵਾਸ ਨੇ ਅੰਤਲਾ ਹੋ ਨਿਬੜਨਾ। ਇਸ ਕਰਕੇ ਸਾਹਿਬ ਕਹਿਣ ਲੱਗੇ ਇਸ ਨਾਮ ਦੇ ਆਸਰੇ ਤੂੰ ਆਪਣੀ ਜ਼ਿੰਦਗੀ ਦਾ ਰੈਣ ਬਸੇਰਾ ਕਰ। ਕਹਿਣ ਲੱਗੇ ਕਿ ਇਸ ਨਾਮ ਦੇ ਆਸਰੇ ਭੁੱਖਾਂ ਸਭ ਗਵਾਈਆਂ, ਤੇਰਾ ਮਨ ਰੱਜ ਜਾਏਗਾ, ਤੇਰੀਆਂ ਭੁੱਖਾਂ, ਤੇਰੇ ਮਨ ਦੀਆਂ ਤ੍ਰਿਸ਼ਨਾਵਾਂ ਸਤਿਗੁਰੂ ਕਿਰਪਾ ਕਰਕੇ ਮੇਟ ਦੇਣਗੇ। ਮਹਾਰਾਜ ਕਹਿਣ ਲੱਗੇ ਕਰ ਸ਼ਾਂਤ, ਇਸ ਨਾਮ ਨੇ ਮੇਰੇ ਮਨ ਨੂੰ ਸ਼ਾਂਤ ਕਰ ਦਿੱਤਾ, ਨਹੀਂ ਤੇ ਇਹ ਮਨ ਕਿੱਥੇ ਟਿਕਦਾ ਸੀ। ਜਿਵੇਂ ਸਾਹਿਬ ਜੀ ਦਾ ਇੱਕ ਬਚਨ ਆਪਾਂ ਬਾਬਾ ਕਬੀਰ ਸਾਹਿਬ ਜੀ ਦਾ ਪੜ੍ਹੀਦਾ ਹੈ, ਕਹਿੰਦੇ ਕਹਿਣ ਲੱਗੇ ਜਿਉ ਕਪ ਕੇ ਕਰ ਮੁਸ਼ਟ ਚਲਨ ਕੀ ਲੁਬਧ ਨਾ ਤਿਆਗ ਦਇਓ, ਜਿਉਂ ਜਿਉਂ ਕਰਮ ਕੀਏ ਲਾਲਚ ਲਗ ਤੇ ਫਿਰ ਗਲੇ ਪਰਿਓ। ਮਹਾਰਾਜ ਕਹਿਣ ਲੱਗੇ ਕਿ ਵੇਖੋ ਇਹ ਮਨ ਜਿਹੜਾ ਬਾਂਦਰ ਦੀ ਨਿਆਈ ਹੈ। ਹੁਣ ਬਾਂਦਰ ਨੇ ਸਾਧ ਸੰਗਤ ਜੀ ਕੁੱਜੀ ਦੇ ਵਿੱਚ ਹੱਥ ਪਾ ਕੇ ਛੋਲਿਆਂ ਦੀ ਮੁੱਠ ਭਰ ਲਈ।
ਛੋਲਿਆਂ ਦੀ ਮੁੱਠ ਭਰੀ ਤੇ ਹੁਣ ਸਾਧ ਸੰਗਤ ਜੀ ਉਹ ਛੋਲੇ ਛੱਡਦਾ ਨਹੀਂ, ਯਤਨ ਕਰਦਾ, ਟੱਪਦਾ ਬਹੁਤ ਹੈ ਵੀ ਮੈਂ ਕਿਤੇ ਇਹਨਾਂ ਤੋਂ ਛੁੱਟ ਜਾਵਾਂ, ਮੇਰਾ ਹੱਥ ਇਸ ਕੁੰਜੀ ਦੇ ਵਿੱਚੋਂ ਨਿਕਲ ਜਾਏ। ਪਰ ਸਾਧ ਸੰਗਤ ਜੀ ਕੁੰਜੀ ਦੇ ਵਿੱਚੋਂ ਹੱਥ ਨਾ ਨਿਕਲਿਆ। ਕਹਿੰਦੇ ਜੋ ਜੋ ਕਰਮ ਕੀਓ ਲਾਲਚ ਲਗ, ਜਿਹੜੇ ਜਿਹੜੇ ਵੀ ਬੰਦੇ ਨੇ ਕਰਮ ਕੀਤੇ ਨੇ ਲਾਲਚ ਦੇ ਪਿੱਛੇ ਕੀਤੇ ਨੇ, ਇਹਨੇ ਨਹੀਂ ਵੇਖਿਆ ਵੀ ਆਹ ਜਿਹੜਾ ਲਾਲਚ ਮੇਰੇ ਵਾਸਤੇ ਚੰਗਾ ਨਹੀਂ। ਝੂਠ ਕੀਤਾ, ਛਲ ਕੀਤਾ, ਫਰੇਬ ਕੀਤਾ, ਬੜੇ ਤਰ੍ਹਾਂ ਦੇ ਪਰਪੰਚ ਰਚੇ, ਹੱਕ ਮਾਰੇ, ਪਰ ਸਾਧ ਸੰਗਤ ਜੀ ਮਨ ਨੂੰ ਫਿਰ ਵੀ ਸ਼ਾਂਤੀ ਨਾ ਆਈ। ਕਿਉਂ ਨਾ ਆਈ? ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਸ਼ਾਂਤੀ ਨਹੀਂ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਫਿਰ ਜਦੋਂ ਕਿਤੇ ਗੁਰੂ ਕੇ ਸਮਰਪਣ ਹੋਏ ਤੇ ਗੁਰੂ ਨੇ ਨਾਮ ਦੀ ਬਖਸ਼ਿਸ਼ ਕੀਤੀ ਤੇ ਕਹਿਣ ਲੱਗੇ ਕਰ ਸ਼ਾਂਤ। ਸਾਰਿਆਂ ਤੋਂ ਪਹਿਲਾਂ ਮਨ ਨੂੰ ਸ਼ਾਂਤੀ ਦਿੱਤੀ ਸਤਿਗੁਰੂ ਨੇ ਨਾਮ ਦੇ ਸਦਕਾ। ਕਹਿਣ ਲੱਗੇ ਕਰ ਸ਼ਾਂਤ ਸੁਖ ਮਨ ਆਏ ਵਸਿਆ, ਉਹ ਸਦੀਵੀ ਸੁੱਖ ਮਨ ਦੇ ਵਿੱਚ ਆ ਵਸਿਆ। ਹੁਣ ਇਹ ਮਨ ਜਿਹੜਾ ਨਾ ਦੂਜੇ ਦੇ ਪਦਾਰਥਾਂ ਨੂੰ ਵੇਖ ਕੇ ਸੜਦਾ ਨਹੀਂ ਹੈ। ਕਹਿਣ ਲੱਗਾ ਸੱਚੇ ਪਾਤਸ਼ਾਹ ਤੂੰ ਕਿਰਪਾ ਕੀਤੀ, ਇਹਦੇ ਕਿੰਨੇ ਚੰਗੇ ਕਰਮ ਨੇ, ਜੇ ਅੱਜ ਸੁੱਖ ਭੋਗ ਰਿਹਾ ਨਾ ਤੇ ਇਹਨੇ ਕਿਸੇ ਨੂੰ ਸੁੱਖ ਦਿੱਤੇ ਹੋਣਗੇ। ਸਤਿਗੁਰੂ ਇਹਦੇ ਕਰਮਾਂ ਦੇ ਝਾਤ ਮਾਰ ਕੇ ਤੂੰ ਇਹਨੂੰ ਉੱਚਿਆਂ ਚੁੱਕਿਆ ਤੇ ਕਿਰਪਾ ਕਰੀ ਇਹਦੀ ਸਦਾ ਚੜ੍ਹਦੀ ਕਲਾ ਇਸੇ ਤਰ੍ਹਾਂ ਰੱਖੀ। ਪਰ ਸਾਧ ਸੰਗਤ ਜੀ ਅਲਫਾਜ਼ ਕਹਿਣੇ ਬੜੇ ਔਖੇ ਨੇ, ਇਹ ਅਲਫਾਜ਼ ਸਾਧ ਸੰਗਤ ਜੀ ਦਿਲ ਦੇ ਵਿੱਚੋਂ ਨਿਕਲਣੇ ਬੜੇ ਔਖੇ ਨੇ। ਪਰ ਨਾਮ ਜਪਣ ਵਾਲਾ ਸਾਧ ਸੰਗਤ ਜੀ ਸਦਾ ਇਹੀ ਕਹੇਗਾ ਕਿ ਵਾਹਿਗੁਰੂ ਜੀ ਸਭਨਾਂ ਦੀ ਚੜ੍ਹਦੀ ਕਲਾ ਕਰ। ਮਹਾਰਾਜ ਕਹਿਣ ਲੱਗੇ ਸੁਖ ਮਨ ਆਏ ਵਸਿਆ, ਕਹਿਣ ਲੱਗੇ ਉਹ ਸਦੀਵੀ ਸੁੱਖ। ਹੁਣ ਇਹ ਨਾ ਦੁੱਖਾਂ ਦੇ ਵਿੱਚ ਡੋਲਦਾ ਹੈ, ਨਾ ਇਹ ਸਾਧ ਸੰਗਤ ਜੀ ਵਿਕਾਰਾਂ ਦੇ ਵਿੱਚ ਮਨ ਡੋਲਦਾ ਹੈ, ਇਹਨੂੰ ਸਦੀਵੀ ਆਨੰਦ ਮਿਲ ਗਿਆ ਹੈ। ਤੋ ਮਹਾਰਾਜ ਕਹਿਣ ਲੱਗੇ ਜਿਨ ਇੱਛਾ ਸਭ ਪੁਜਾਈਆਂ, ਜਿਸ ਵਾਹਿਗੁਰੂ ਦੇ ਨਾਮ ਨੇ ਇਹਦੇ ਮਨ ਦੀ ਹਰ ਇੱਕ ਰੀਝ, ਹਰ ਇੱਕ ਸੱਧਰ, ਹਰ ਇੱਕ ਇੱਛਾ ਜਿਹੜੀ ਇਹਨਾਂ ਦੀ ਪੂਰੀ ਕਰ ਦਿੱਤੀ। ਭਾਵ ਕਿ ਉਹ ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਸਾਰੀ ਤ੍ਰਿਸ਼ਨਾ ਅੰਦਰੋਂ ਖਤਮ ਕਰ ਦਿੱਤੀ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਉਹ ਸਾਰੀਆਂ ਤ੍ਰਿਸ਼ਨਾਵਾਂ ਭੁੱਖਾਂ ਸਭ ਮਿਟ ਗਈਆਂ। ਜਿਵੇਂ ਦਾਈ ਦੌਲਤਾਂ ਨੇ ਕਿਹਾ ਸੀ ਨਾ ਬਾਬੇ ਕਾਲੂ ਜੀ ਨੂੰ, ਕਹਿਣ ਲੱਗਾ ਬਾਬਾ ਕਾਲੂ ਜੀ ਮੈਂ ਜਿਸ ਦਿਨ ਆਈ, ਮੈਂ ਜਦੋਂ ਆਈ ਸੀ ਘਰ ਦੇ ਵਿੱਚ ਸਵੇਰੇ, ਸੱਚ ਜਾਣੀ ਇਹਦੇ ਵਿੱਚ ਕੋਈ ਝੂਠ ਨਹੀਂ, ਮੈਂ ਮੰਗਾਂ ਦੀ ਭਰੀ ਹੋਈ ਸੀ, ਪਟਵਾਰੀ ਤੋਂ ਇਹ ਵੀ ਮੰਗ ਮੰਗਾਂਗੀ, ਇਹ ਵੀ ਮੰਗ ਮੰਗਾਂਗੀ, ਪਰ ਜਿਸ ਵੇਲੇ ਤੇਰੇ ਬੱਚੇ ਦੇ, ਤੇਰੇ ਪੁੱਤ ਦੇ ਦੀਦਾਰ ਕੀਤੇ ਨੇ, ਸੱਚ ਜਾਣੀ ਮਨ ਦੀਆਂ ਸਾਰੀਆਂ ਰੀਝਾਂ ਹੀ ਪੂਰੀਆਂ ਹੋ ਗਈਆਂ ਨੇ, ਕਿਸੇ ਚੀਜ਼ ਦੀ ਲੋੜ ਹੀ ਨਹੀਂ ਰਹਿ ਗਈ। ਇਹ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੀਦਾਰ ਦੀ ਖੇਡ। ਤੋ ਮਹਾਰਾਜ ਕਹਿੰਦੇ ਕਿ ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟੋ, ਗੁਰੂ ਵਿਟੋ।
ਕਿਉਂਕਿ ਸਾਧ ਸੰਗਤ ਜੀ ਪਾਠ ਚਲੰਤ ਹੋਣ ਕਰਕੇ ਨਾ ਗੁਰ ਵਿਟੋਂ ਹੀ ਆਪਾਂ, ਸ਼ਾਇਦ ਆਪ ਜੀ ਨਾ ਪੜ੍ਹਦੇ ਹੋ ਪਰ ਮੇਰੇ ਜ਼ੁਬਾਨ ਦੇ ਵਿੱਚੋਂ ਇਹ ਨਿਕਲਦਾ ਜੀ, ਪਰ ਅੱਜ ਧਿਆਨ ਨਾਲ ਜਦੋਂ ਪੜ੍ਹੀਦਾ ਤੇ ਇੱਥੇ ਗੁਰੂ ਸ਼ਬਦ ਹੈ ਜੀ, ਹੈ ਨਾ। ਮਹਾਰਾਜ ਕਹਿਣ ਲੱਗੇ ਸਦਾ ਕੁਰਬਾਨ ਕੀਤਾ ਗੁਰੂ ਵਿਟੋਂ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਮੈਂ ਆਪਣੇ ਗੁਰੂ ਦੇ ਕੁਰਬਾਨ ਜਾਨਾ ਆ ਜਿਨ੍ਹਾਂ ਨੇ ਨਾਮ ਦੀ ਬਖਸ਼ਿਸ਼ ਕੀਤੀ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਮੈਂ ਆਪਣੀ ਜਿੰਦੜੀ ਕੁਰਬਾਨ ਕਰਨਾ ਆ, ਜਿਸ ਦੀਆਂ ਇਹ ਵਡਿਆਈਆਂ, ਜਿਸ ਸਤਿਗੁਰੂ ਨੇ ਇਹ ਵਡਿਆਈਆਂ ਦਿੱਤੀਆਂ ਨੇ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਧੰਨ ਗੁਰੂ ਅਮਰਦਾਸ ਮਹਾਰਾਜ ਵੇਖੋ ਸਾਡੀ ਜ਼ਿੰਦਗੀ ਨੂੰ ਸੁਖਾਲਾ ਕਰਨ ਵਾਸਤੇ ਕਿਆ ਸੋਹਣਾ ਬਚਨ ਕਹਿ ਰਹੇ ਨੇ। ਕਹਿਣ ਲੱਗੇ ਰੱਬ ਦੇ ਪਿਆਰਿਓ ਮੇਰੀ ਗੱਲ ਸੁਣੋ ਧਿਆਨ ਨਾਲ। ਜ਼ਿੰਦਗੀ ਇਹ ਜਿਹੜਾ ਇਹ ਸੰਸਾਰ ਦੁੱਖਾਂ ਦਾ ਸਾਗਰ ਹੈ, ਇਸ ਦੁੱਖਾਂ ਦੇ ਸਾਗਰ ਦੇ ਵਿੱਚੋਂ ਕਿਵੇਂ ਸੁੱਖ ਸਾਗਰ ਵਾਹਿਗੁਰੂ ਦੇ ਵਿੱਚ ਸਮਾਉਣਾ ਹੈ, ਮੇਰੀ ਗੱਲ ਧਿਆਨ ਦੇ ਨਾਲ ਸੁਣੋ। ਮਹਾਰਾਜ ਕਹਿਣ ਲੱਗੇ ਕਿ ਸ਼ਬਦ ਧਰੋ ਪਿਆਰੋ, ਗੁਰੂ ਦੇ ਸ਼ਬਦ ਦੇ ਨਾਲ ਪਿਆਰ ਕਰੋ ਸਾਰਿਆਂ ਤੋਂ ਵੱਧ। ਮਹਾਰਾਜ ਕਹਿਣ ਲੱਗੇ ਦੁਨੀਆ ਦੇ ਨਾਲ ਜਿੱਥੇ ਜਿੱਥੇ ਤੂੰ ਪਿਆਰ ਪਾਇਆ ਨਾ, ਜਗਤ ਮੈਂ ਝੂਠੀ ਦੇਖੀ ਪ੍ਰੀਤ ਹੈ ਜੀ ਇਹ। ਮਹਾਰਾਜ ਕਹਿਣ ਲੱਗੇ ਜੇ ਪ੍ਰੀਤ ਪਾਉਣੀ ਹੈ ਨਾ ਤੇ ਪ੍ਰਮਾਤਮਾ ਦੇ ਨਾਲ ਪਾ। ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ। ਇਹ ਵਾਹਿਗੁਰੂ ਦਾ ਨਾਮ ਹੀ ਸਾਡੀ ਜਿੰਦ ਦਾ, ਸਾਡੇ ਪ੍ਰਾਣਾਂ ਦਾ, ਸਾਡੇ ਜੀਵਨ ਦਾ ਆਸਰਾ ਹੈ। ਇਸ ਨਾਮ ਨੂੰ ਸਦਾ ਸਦਾ ਜਪਣਾ ਚਾਹੀਦਾ, ਸਵਾਸ ਸਵਾਸ ਜਪਣਾ ਚਾਹੀਦਾ ਤਾਂ ਕਿ ਜੀਵਨ ਬਣ ਜਾਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਿਚਾਰ।